ਦੇਖੋ ਜੀ, ਜਿਹੜੀ ਸਫਾਈ ਦੀ ਪ੍ਰੋਬਲਮ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ ਹੀ, ਕੰਪਨੀ ਜਿਹੜੀ ਹੈਗੀ ਹੈ ਪੁਰਾਣੀ, ਉਹ ਕੰਮ ਨਹੀਂ ਕਰ ਰਹੀ ਪ੍ਰੋਪਰ ਤਰੀਕੇ ਦੇ ਨਾਲ। ਅਸੀਂ ਪਹਿਲੇ ਵੀ ਲੰਬੇ ਸਮੇਂ ਤੋਂ ਇਹਦੀਆਂ ਕੰਪਲੇਂਟਸ ਦਿੰਦੇ ਰਹੇ ਹਾਂ ਔਰ ਫਿਲਹਾਲ ਟਰਾਲੀਜ਼ ਦੇ ਨਾਲ ਲਿਫਟਿੰਗ ਕਰਵਾ ਰਹੇ ਹਾਂ। ਕਈ ਗਲੀਆਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਛੋਟੀਆਂ ਗੱਡੀਆਂ ਅਰੇਂਜ ਕੀਤੀਆਂ ਪਰਸਨਲ ਲੈਵਲ ਦੇ ਉੱਪਰ, ਉਹਨਾਂ ਨਾਲ ਲਿਫਟਿੰਗ ਕਰਵਾ ਰਹੇ ਹਾਂ। ਜਿਨ੍ਹਾਂ ਗਲੀਆਂ 'ਚ ਅਰੇਂਜ ਨਹੀਂ ਹੋਇਆ, ਟਰਾਲੀ ਵਾਲੇ ਦੀ ਡਿਊਟੀ ਲਗਾਈ ਹੈ ਜਾਂ ਉੱਥੇ ਅਸੀਂ ਕਿਸੇ ਮੋਤਬਾਰ ਦੀ ਡਿਊਟੀ ਲਗਾਈ ਹੈ। ਜਦੋਂ ਲਿਫਟਿੰਗ ਵਾਸਤੇ ਟਰਾਲੀਜ਼ ਆਉਂਦੀਆਂ ਤੇ ਗਲੀ ਦੇ ਵਿੱਚ ਘਰਾਂ ਨੂੰ ਕਹਿ ਦਈਦਾ ਵੀ ਆਪਣੀ ਜਿਹੜੀ ਹੈਗੀ ਹੈ ਕੂੜਾ ਜਿਹੜਾ ਹੈਗਾ ਘਰ ਦਾ, ਉਹ ਟਰਾਲੀ ਦੇ ਵਿੱਚ ਸੁੱਟ ਦਿੱਤਾ ਜਾਵੇ। ਔਰ ਬੜੀ ਜਲਦੀ ਅਸੀਂ ਕਮਿਸ਼ਨਰ ਕਾਰਪੋਰੇਸ਼ਨ ਦੇ ਨਾਲ ਵੀ ਗੱਲ ਕੀਤੀ ਹੈ ਔਰ ਬੜੀ ਜਲਦੀ ਨਵੀਂ ਕੰਪਨੀ ਨੂੰ ਜਿਹੜਾ ਕੰਟਰੈਕਟ ਹੈ ਜਿਹੜਾ ਅਲਾਟ ਹੋ ਜਾਣਾ, ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਹੈ ਜਿਹੜੀ ਆ ਰਹੀ ਹੈ ਅੰਮ੍ਰਿਤਸਰ ਵਾਸੀਆਂ ਨੂੰ, ਉਹ ਹੱਲ ਹੋ ਜਾਏਗੀ।
ਜਿਸ ਤਰ੍ਹਾਂ ਕਿ ਨਰਾਤੇ ਆ ਗਏ ਆ ਤੇ ਦੁਸਹਿਰਾ ਆ, ਦੀਵਾਲੀ ਆ, ਲੱਗਦਾ ਨਹੀਂ ਕਿ ਸਫਾਈ ਜਿਸ ਤਰ੍ਹਾਂ ਇਹਨਾਂ ਇਲਾਕੇ ਵਿੱਚ ਸਫਾਈ ਚਾਹੀਦੀ ਆ ਤੇ ਇਹਦੇ ਵਾਸਤੇ ਥੋੜ੍ਹਾ ਜਲਦੀ ਥੋੜ੍ਹਾ
ਦੇਖੋ ਜੀ, ਪਰਮਾਤਮਾ ਦਾ ਨਾਮ ਲੈਣ ਤੋਂ ਪਹਿਲੇ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਕਰਨਾ ਬੜਾ ਜ਼ਰੂਰੀ ਹੈ, ਜੋ ਮੈਂ ਸਮਝਦਾ ਵਾਂ। ਔਰ ਉਹਦੇ ਵਾਸਤੇ ਅਸੀਂ ਬੜੇ ਸਿੰਸੀਅਰਲੀ ਐਫਰਟ ਕੀਤੇ ਆਪਣੇ 66 ਨੰਬਰ ਵਾਰਡ ਦੇ ਵਿੱਚ। ਜਦੋਂ ਵੀ ਕਿਤੋਂ ਪ੍ਰੋਬਲਮ ਆਉਂਦੀ ਹੈ, ਕੋਈ ਕੰਪਲੇਂਟ ਆਉਂਦੀ ਹੈ, ਔਰ ਮੈਂ ਔਰ ਮੇਰੀ ਟੀਮ ਤੁਰੰਤ ਉੱਥੇ ਪਹੁੰਚ ਕੇ ਮੌਕੇ ਦੇ ਉੱਤੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰੀਦੀ ਹੈ, ਲਿਫਟਿੰਗ ਕਰਵਾਈ ਦੀ ਹੈ। ਕੱਲ੍ਹ ਵੀ ਇੱਕ ਜਗ੍ਹਾ ਦੇ ਉੱਪਰ ਸਾਨੂੰ ਕੰਪਲੇਂਟ ਆਈ ਕਿ ਮੰਦਿਰ ਸੀ ਔਰ ਛੁੱਟੀ ਸੀ ਵੈਸੇ ਈਵਨ ਕੱਲ੍ਹ, ਔਰ ਲੋਕਾਂ ਨੂੰ ਸੀਵਰੇਜ ਓਵਰਫਲੋ ਹੋ ਰਿਹਾ ਸੀ। ਅਸੀਂ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ, ਛੁੱਟੀ ਵਾਲੇ ਦਿਨ ਵੀ ਲੇਬਰ ਨੂੰ ਬੁਲਾਇਆ ਔਰ ਸੀਵਰੇਜ ਦੀ ਸਫਾਈ ਕਰਵਾਈ। ਇੱਕ ਢੱਕਣ ਚੇਂਜ ਹੋਣ ਵਾਲਾ ਸੀ, ਉਹ ਵੀ ਕਰਵਾਇਆ ਔਰ ਉੱਥੇ ਜਿਹੜੀ ਸਫਾਈ ਵਿਵਸਥਾ ਪ੍ਰੋਪਰ ਤਰੀਕੇ ਦੇ ਨਾਲ ਕਰਵਾ ਕੇ ਦਿੱਤੀ ਗਈ। ਔਰ ਜਿੱਥੋਂ ਜਿੱਥੋਂ ਕੰਪਲੇਂਟਸ ਆਉਂਦੀਆਂ, ਕੰਪਲੇਂਟਸ ਨਾ ਵੀ ਆਉਣ ਤਾਂ ਵੀ ਕਰਵਾਈ ਦੀ ਹੈ, ਪਰ ਜੇ ਕਿਤੇ ਨਾ ਕਿਤੇ ਆਹ ਜਿਹੜੀ ਠੇਕੇਦਾਰ ਦੀ ਪ੍ਰੋਬਲਮ ਆ ਰਹੀ ਹੈ, ਸਫਾਈ ਵਾਲੇ ਦੀ ਕੰਪਲੇਂਟ ਆ ਵੀ ਜਾਂਦੀ ਹੈ, ਕਈ ਵਾਰੀ ਕਿਸੇ ਪਲਾਟ ਦੀ ਆ ਜਾਂਦੀ ਹੈ ਜਾਂ ਦੂਸਰੀ ਜਗ੍ਹਾ ਦੀ ਆ ਜਾਂਦੀ ਹੈ, ਉਹ ਅਸੀਂ ਹੱਲ ਕਰਵਾਈ ਦੀ ਹੈ ਔਰ ਅੱਗੋਂ ਵੀ ਕਰਵਾ ਕੇ ਦਿਆਂਗੇ। ਲੋਕਾਂ ਨੂੰ ਅਪੀਲ ਹੈ, ਆਪਣਾ ਆਲਾ ਦੁਆਲਾ ਜਿੰਨਾ ਸਾਫ਼ ਸੁਥਰਾ ਰੱਖ ਸਕਦੇ ਹੋ। ਜੇ ਸਾਨੂੰ ਆਪ ਨੂੰ ਨਹਾਉਣਾ ਧੋਣਾ ਜ਼ਰੂਰੀ ਹੈ, ਬਰੱਸ਼ ਕਰਨਾ ਜ਼ਰੂਰੀ ਹੈ, ਸਾਫ਼ ਕੱਪੜੇ ਪਹਿਨਣੇ ਜ਼ਰੂਰੀ ਹੈ, ਉਸ ਤਰੀਕੇ ਦੇ ਨਾਲ ਸਾਨੂੰ ਆਪਣਾ ਆਲਾ ਦੁਆਲਾ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਔਰ ਜਿਹੜੀ ਲਿਫਟਿੰਗ ਦੀ ਦਿੱਕਤ ਹੈ ਔਰ ਕਾਰਪੋਰੇਸ਼ਨ ਲੈਵਲ ਤੋਂ ਹੱਲ ਹੋਏਗੀ ਵੱਡੇ ਲੈਵਲ ਦੇ ਉੱਪਰ ਵਿਦਇਨ 1 ਮੰਥ। ਮੈਂ ਪਹਿਲੇ ਵੀ ਦੱਸਿਆ, 66 ਨੰਬਰ ਵਾਰਡ ਦੇ ਵਿੱਚ ਜਦੋਂ ਕਿਸੇ ਨੂੰ ਆਉਂਦੀ ਹੈ, ਆਪਣੇ ਇਲਾਕੇ ਦੇ ਮੋਤਬਰ ਨੂੰ, ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਹੈਗੇ ਆ, ਮੈਨੂੰ, ਮੇਰੀ ਟੀਮ ਦੇ ਵਿੱਚ ਕਿਸੇ ਵੀ ਪਰਸਨ ਨੂੰ ਦੱਸੋ, ਸੈਨੀਟਰੀ ਇੰਸਪੈਕਟਰ ਨੂੰ ਦੱਸੋ, ਸਾਰੇ ਨੰਬਰ ਕਾਰਪੋਰੇਸ਼ਨ ਵੈਬਸਾਈਟ ਦੇ ਉੱਪਰ ਹੈਗੇ ਆ, ਅਸੀਂ ਤੁਰੰਤ ਉਹਦਾ ਸਮਾਧਾਨ ਕਰਵਾ ਕੇ ਦਿਆਂਗੇ।
ਅੱਜ ਵੀ ਵਾਰਡ ਦੇ ਵਿੱਚ ਗਏ ਆ, ਕਾਫੀ ਜਗ੍ਹਾ ਜਿਹੜੇ ਢੇਰ ਲੱਗੇ ਵੇਖੇ ਗਏ, ਕੋਈ ਕੂੜੇ ਵਾਲਾ ਆ ਨਹੀਂ ਰਿਹਾ ਜਾਂ ਤੁਹਾਡੇ ਵੱਲੋਂ ਕੀ ਐਫਰਟ ਕੀਤੇ ਜਾ ਰਹੇ ਵਾਰਡ ਦੇ ਵਿੱਚ?
ਮੇਰੀ ਬੇਨਤੀ ਹੈ, ਤੁਸੀਂ ਮੈਨੂੰ ਇਲਾਕਾ ਦੱਸੋ ਜਿਹੜੀ ਜਗ੍ਹਾ ਦੇ ਉੱਪਰ ਤੁਸੀਂ ਢੇਰ ਦੇਖੇ ਆ ਔਰ ਅਸੀਂ ਉਹਦਾ ਜਵਾਬ ਦਿੰਦੇ ਹਾਂ ਤੁਹਾਨੂੰ।
ਇੱਕ ਤਾਂ ਇੰਦਰਪੁਰੀ ਇਲਾਕੇ ਗੁਰਦੁਆਰਾ ਸਾਹਿਬ।
ਮੈਨੂੰ ਢੇਰੀਆਂ ਵਾਲੀ ਗੱਲ ਕਰ ਲੈਣ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਸੀਂ ਢੇਰੀਆਂ ਦੇਖੀਆਂ?
ਉਹ ਜਿਹੜਾ ਇੱਥੇ ਕੋਟ ਖਾਲਸਾ ਜਿਹੜਾ ਆਪਾਂ ਹੁਣ ਵੇਖ ਕੇ ਆਏ।
ਬੜੀ ਅੱਗੇ ਜਾ ਕੇ
ਹਾਂਜੀ।
ਉਹ ਮਗਰਲੇ ਪਾਸੇ।
ਗੁਰਦੁਆਰੇ ਦੇ ਸਾਹਮਣੇ।
ਕਿਹੜੇ ਮਗਰਲੇ?
ਗੁਰਦੁਆਰੇ ਦੇ ਸਾਹਮਣੇ ਫਾਟਕ ਵੇਖੇ, ਰਸਤੇ ਵੱਖਰੇ ਵੱਖਰੇ ਵੇਖੇ, ਕਾਫੀ ਜਗ੍ਹਾ ਕੱਢੀਆਂ।
ਮੈਨੂੰ ਕੋਈ ਏਰੀਆ ਦੱਸ ਦਿਓ ਤਾਂ ਕਿ ਮੈਨੂੰ ਫਿਰ ਤੁਹਾਨੂੰ ਹੁਣੇ ਦੱਸਦਾ, because ਮੈਂ ਵਾਰਡ ਦਾ ਚੱਕਰ ਲਗਾਇਆ ਹੈ। ਜਿਹੜੀ ਇਲਾਕੇ ਦੇ ਵਿੱਚ ਵੀ ਤੁਹਾਨੂੰ ਦਿੱਕਤ ਆਈ ਹੈ, ਤੁਹਾਡੀ ਨੌਲੇਜ ਦੇ ਵਿੱਚ ਆਈ ਹੈ, ਚਾਹੇ ਤੁਹਾਨੂੰ ਮੀਡੀਆ ਦੇ ਥਰੂ ਕੰਪਲੇਂਟ ਆਈ ਹੈ, ਤੁਸੀਂ ਮੈਨੂੰ ਦੱਸੋ, ਅਸੀਂ ਉੱਥੇ ਦੇਖਦੇ ਹਾਂ ਵੀ ਅਣਗਹਿਲੀ ਜਾਂ ਲਾਪਰਵਾਹੀ ਜਾਂ ਫਿਰ ਵੀ ਜੇ ਨਹੀਂ ਹੋ ਪਾਈ ਲਿਫਟਿੰਗ, ਕਿਉਂ ਨਹੀਂ ਹੋ ਪਾਈ, ਮੈਨੂੰ ਦੱਸ ਸਕਦੇ ਹੋ।
ਗੁਰਦੁਆਰੇ ਦੇ ਕੋਲ ਜਿਹੜਾ ਹੈਗਾ, ਗੁਰਦੁਆਰੇ ਕੋਲ ਤੇ ਅੰਦਰਲੇ ਪਾਸੇ ਥੋੜ੍ਹਾ ਜਿਹਾ ਨਾ ਇੱਕ ਨਾ ਸੀਵਰ ਦੇ ਪਾਣੀ ਦੀ ਨਾ ਬੜੀ ਜ਼ਿਆਦਾ ਪ੍ਰੋਬਲਮ ਹੈ, ਜਿਹਦੇ ਕਰਕੇ ਨਾ ਲੋਕੀ ਬਿਮਾਰ, ਬੱਚਿਆਂ ਨੂੰ।
ਗੁਰਦੁਆਰਾ ਕਿਹੜੇ ਇਲਾਕੇ ਦਾ ਸਰ?
ਹਾਂਜੀ।
ਗੁਰਦੁਆਰਾ ਕਿਹੜੇ ਇਲਾਕੇ? ਇੰਦਰਪੁਰੀ।
ਗੁਰਦੁਆਰਾ ਜੀ।
ਇੰਦਰਪੁਰੀ ਜਿੱਥੇ ਤੱਕ ਏਰੀਏ ਦਾ ਸਵਾਲ ਹੈ, ਅਸੀਂ ਤਕਰੀਬਨ ਜਦੋਂ ਲਾਸਟ ਟਰਮ ਦੇ ਵਿੱਚ ਮੇਰੇ ਮਾਤਾ ਜੀ ਕੌਂਸਲਰ ਸੀ, ਇਹ ਇਲਾਕਾ ਕਾਫੀ ਨੀਵਾਂ ਹੈ ਔਰ ਰੇਲਵੇ ਲਾਈਨਸ ਦੇ ਉੱਪਰ ਹੈ। ਰੇਲਵੇ ਲਾਈਨਸ ਦੇ ਉੱਪਰ ਏਰੀਆ ਹੋਣ ਦੇ ਕਾਰਨ ਡਿਵੈਲਪਮੈਂਟ ਕਰਾਉਣ ਦੇ ਵਿੱਚ ਬਹੁਤ ਪਰੇਸ਼ਾਨੀਆਂ ਆਉਂਦੀਆਂ। 3-4 ਸਾਲ ਪਹਿਲੇ ਰੇਲਵੇ ਵਾਲੇ ਤੇ ਦੀਵਾਰ ਕਰਨ ਦੇ ਵਾਸਤੇ ਉੱਥੇ ਆਏ ਸੀ। ਅਸੀਂ ਰਿਕੁਐਸਟ ਕੀਤੀ ਕਿ ਲੋਕਾਂ ਦੇ ਘਰ ਗਰੀਬ ਨੇ, ਛੋਟੇ ਘਰ ਨੇ, ਅਸੀਂ ਦੀਵਾਰ ਨਹੀਂ ਹੋਣ ਦਿੱਤੀ ਉੱਥੇ। ਔਰ ਜਦੋਂ ਅਸੀਂ ਕੌਂਸਲਰ ਬਣੇ ਸੀ, ਕੋਈ ਵੀ ਗਲੀ ਪੱਕੀ ਨਹੀਂ ਸੀ, ਸਾਰੀਆਂ ਗਲੀਆਂ ਬਣੀਆਂ। ਸੀਵਰੇਜ ਇੱਕ ਦੇਖਣ ਵਾਲੀ ਚੀਜ਼ ਹੈ, ਸਾਡੇ ਕੌਂਸਲਰ ਬਣਨ ਤੋਂ ਪਹਿਲੇ ਉੱਥੇ ਪਿਆ ਸੀ। ਪਰ ਮੈਂ ਲੋਕਾਂ ਨੂੰ ਉਦੋਂ ਵੀ ਅਪੀਲ ਕੀਤੀ ਸੀ, ਮੋਹਤਬਰਾਂ ਨੂੰ ਅਪੀਲ ਕੀਤੀ ਸੀ ਕਿ ਸੀਵਰੇਜ ਤੁਹਾਡਾ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਪਿਆ, ਇਲਾਕਾ ਨੀਵਾਂ ਹੈ, ਇਹਨੂੰ ਠੀਕ ਕਰਵਾ ਲਿੱਤਾ ਜਾਵੇ। ਜਾਇਕਾ ਕੰਪਨੀ ਨੇ ਸੀਵਰੇਜ ਪਾਇਆ ਸੀ, ਬਟ ਲੋਕ ਐਗਰੀ ਨਹੀਂ ਕੀਤੇ। ਅਸੀਂ ਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ। ਸਾਰੀਆਂ ਗਲੀਆਂ ਉੱਥੇ ਬਣਾਈਆਂ ਗਈਆਂ ਔਰ ਪਾਣੀ ਲੈਣ ਦੇ ਵਾਸਤੇ ਲੋਕ ਮੋਹਣੀ ਪਾਰਕ ਏਰੀਆ ਦੇ ਵਿੱਚ ਜਾਂਦੇ ਸੀ, ਰੇਲਵੇ ਲਾਈਨਸ ਕ੍ਰਾਸ ਕਰਕੇ ਆਪਣੀ ਜਾਨ ਨੂੰ ਰਿਸਕ ਦੇ ਵਿੱਚ ਪਾ ਕੇ ਜਾਂਦੇ ਸੀ। ਅਸੀਂ ਇਲਾਕੇ ਦੇ ਵਿੱਚ ਟਿਊਬਵੈੱਲ ਲਗਵਾ ਕੇ ਦਿੱਤਾ, ਘਰ ਘਰ ਵਾਟਰ ਸਪਲਾਈ ਵੀ ਪਾਈ ਹੈ। ਕਈ ਘਰਾਂ ਨੇ ਤੇ ਕਨੈਕਸ਼ਨ ਲੈ ਲਿਆ, ਕਈ ਘਰਾਂ ਨੇ ਕਨੈਕਸ਼ਨ ਵੀ ਹਲੇ ਤੱਕ ਨਹੀਂ ਲਿੱਤੇ। ਜਦੋਂ ਪਾਣੀ ਲੀਕ ਹੁੰਦਾ, ਉਹ ਸੜਕਾਂ ਦੇ ਉੱਪਰ ਪਾਣੀ ਆਉਂਦਾ। ਉਹਨਾਂ ਨੂੰ ਵੀ ਮੈਂ ਅਪੀਲ ਕਰਾਂਗਾ ਕਿ ਕਾਰਪੋਰੇਸ਼ਨ ਤੋਂ ਕਨੈਕਸ਼ਨ ਲੈਣ ਉਹ ਲੋਕ। ਔਰ ਇਲਾਕਾ ਨੀਵਾਂ ਹੋਣ ਦੇ ਕਾਰਨ ਕਈ ਵਾਰੀ ਜਦੋਂ ਅਗਲੀ ਸਾਈਡ ਦੇ ਉੱਪਰ ਐਸਟੀਪੀ ਪਲਾਂਟ ਨਹੀਂ ਚੱਲਦਾ ਜਾਂ ਰਸਤੇ ਦੇ ਵਿੱਚ ਕਿਤੇ ਵੱਡੇ ਲੈਵਲ ਦੇ ਉੱਪਰ ਬਲੋਕੇਜ ਆ ਜਾਂਦੀ ਹੈ, ਉਸ ਦਾ ਲੋਡ ਇੰਦਰਪੁਰੀ ਨੀਵੇਂ ਇਲਾਕਿਆਂ ਦੇ ਵਿੱਚ ਪੈਂਦਾ। ਔਰ ਕੁਛ ਦਿਨ ਪਹਿਲੇ ਵੀ ਅਸੀਂ ਮੀਟਿੰਗ ਕੀਤੀ ਸੀ ਗੁਰਦੁਆਰਾ ਦੇ ਵਿੱਚ, ਉਦੋਂ ਵੀ ਲੋਕਾਂ ਦੇ ਨਾਲ ਸਲਾਹ ਕੀਤੀ ਸੀ, ਅਪੀਲ ਕੀਤੀ ਸੀ ਕਿ ਅਸੀਂ ਕੁਛ ਪਲਾਨ ਇਸ ਤਰ੍ਹਾਂ ਦਾ ਕਰ ਲਈਏ ਕਿ ਇਹਦਾ ਪਰਮਾਨੈਂਟ ਸੋਲੂਸ਼ਨ ਹੋ ਜਾਏ ਜਾਂ ਇਹਨੂੰ ਪ੍ਰੋਪਰ ਤਰੀਕੇ ਨਾਲ ਚੁਕਵਾ ਲਈਏ ਸੀਵਰੇਜ ਨੂੰ, ਨਵਾਂ ਸੀਵਰੇਜ ਇੰਸਟਾਲ ਕਰਵਾ ਲਈਏ, ਤਾਂ ਕਿ ਇੱਕ ਚੰਗੇ ਤਰੀਕੇ ਦੇ ਨਾਲ ਸਾਫ਼ ਸੁਥਰਾ ਜਨਜੀਵਨ ਜੀਣ ਦਾ ਅਧਿਕਾਰ ਹਰ ਇੱਕ ਇਨਸਾਨ ਨੂੰ ਹੈ। ਉਹ ਇਹ ਲੇਕਿਨ ਲੋਕਾਂ 'ਚ ਗਰੀਬੀ ਬਹੁਤ ਜ਼ਿਆਦਾ ਹੈ। ਜੇ 4 ਫੁੱਟ 5 ਫੁੱਟ 'ਚ ਘਰ ਨੀਵੇਂ ਹੋ ਗਏ, ਉੱਚੇ ਕਰਨਾ, ਇਹਨਾਂ ਦੇ ਵਾਸਤੇ ਨਵੇਂ ਲੈਂਟਰਸ ਪਾਉਣਾ ਬੜਾ ਮਤਲਬ ਕਿ ਇੱਕ ਟਫ ਜਿਹੀ ਸਿਚੁਏਸ਼ਨ ਹੈ। ਫਿਰ ਵੀ ਅਸੀਂ ਇੱਕ ਐਫਰਟ ਕਰ ਰਹੇ ਹਾਂ ਇਹਦੇ ਵਾਸਤੇ, ਕੋਈ ਇਸ ਤਰ੍ਹਾਂ ਦਾ ਸੋਲੂਸ਼ਨ ਹੋਏ ਜਿਹੜਾ ਕਿ ਲੋਕ ਹਿੱਤ ਦੇ ਵਿੱਚ ਹੋਵੇ, ਉਹ ਅਸੀਂ ਕੱਢਾਂਗੇ।
ਕੀਤਾ ਜਾਵੇ।
ਕਿਸ ਤਰ੍ਹਾਂ ਕੀਤਾ ਜਾ ਰਿਹਾ?
ਮੈਨੇ ਜਦੋਂ ਸਾਨੂੰ ਕੰਪਲੇਂਟ ਆਉਂਦੀ ਹੈ ਇਸ ਚੀਜ਼ ਦੀ, ਉਸੇ ਟਾਈਮ ਦੇ ਵਿੱਚ ਸਭ ਤੋਂ ਪਹਿਲੇ ਜਦੋਂ ਸਾਡੀ ਵਾਰਡ ਦੇ ਵਿੱਚ ਸੁਪਰ ਸੱਕਰ ਮਸ਼ੀਨਸ ਆਈਆਂ, ਅਸੀਂ ਜਿੱਧਰ ਨਿਕਾਸੀ ਹੈ ਇੰਦਰਪੁਰੀ ਦੇ ਪਾਣੀ ਦੀ, ਇਹਦਾ ਆਦਰਸ਼ ਨਗਰ ਵਾਲੀ ਸਾਈਡ ਜਾਂ ਗੁਰੂ ਨਾਨਕਪੁਰਾ ਵਾਲੀ ਸਾਈਡ, ਸਾਰੀ ਦੀ ਸਾਰੀ ਲੇਨ ਕਲੀਅਰ ਕਰਵਾ ਕੇ ਦਿੱਤੀ ਹੈ। ਔਰ ਦੁਬਾਰਾ ਤੋਂ ਮੈਂ ਰਿਕੁਐਸਟ ਕਰ ਰਿਹਾ ਕਮਿਸ਼ਨਰ ਕਾਰਪੋਰੇਸ਼ਨ ਨੂੰ, ਜਿਹੜੇ ਗਲੀਆਂ ਦੇ ਵਿੱਚ ਸੁਪਰ ਸੱਕਰ ਮਸ਼ੀਨ ਜਾ ਸਕਦੀ ਹੈ, ਛੋਟੀ ਸੁਪਰ ਸੱਕਰ ਮਸ਼ੀਨ ਅਰੇਂਜ ਕਰਵਾ ਕੇ ਉਹਨਾਂ ਗਲੀਆਂ ਦੇ ਵਿੱਚ ਛੋਟੀ ਸੁਪਰ ਸੱਕਰ ਦੇ ਨਾਲ ਸਫਾਈ ਕਰਾਵਾਂਗੇ। ਔਰ ਜਦੋਂ ਜਦੋਂ ਲੋਕ ਕਹਿੰਦੇ ਆ, ਕਿਉਂਕਿ ਪ੍ਰੋਬਲਮ ਤੇ ਆਣੀ ਹੈ ਜਿੰਨੀ ਦੇਰ ਤੱਕ ਸੀਵਰੇਜ ਨਹੀਂ ਚੁੱਕਿਆ ਜਾਣਾ, ਉਦੋਂ ਅਸੀਂ ਲੇਬਰ ਭੇਜ ਦਈਦੀ ਹੈ। ਲੇਬਰ ਵਾਲੇ ਜਾਂਦੇ ਆ ਸਾਡੇ ਮੁੰਡੇ, ਉੱਥੇ ਜਾ ਕੇ ਉੱਥੇ ਖੁਲਵਾ ਕੇ ਤੁਰੰਤ, ਮੇਰਾ ਪਰਸਨ ਵੀ ਸਾਡਾ ਸਟਾਫ ਮੈਂਬਰਸ ਵੀ ਜਾਂਦੇ ਆ, ਖੁਲਵਾ ਕੇ ਆਉਂਦੇ ਆ।
ਗਲੀਆਂ ਦੀ ਕਾਫੀ ਪ੍ਰੋਬਲਮ ਹੈ ਜੀ, ਗਲੀਆਂ ਕਾਫੀ ਸਾਰੀਆਂ ਟੁੱਟੀਆਂ ਪਈਆਂ ਹੋਈਆਂ ਵਾਰਡ 66 ਦੇ ਵਿੱਚ, ਤੇ ਉਹਦੇ ਲਈ ਤੁਹਾਡੇ ਵੱਲੋਂ ਕੀ ਕੋਈ ਟੈਂਡਰ ਲਾਏ ਗਏ ਜਾਂ ਕਿੰਨਾ ਕੁ ਐਸਟੀਮੇਟ ਜਿਹੜਾ ਦਿੱਤਾ ਗਿਆ ਤੇ?
ਦੇਖੋ, ਜਿਹੜੀ ਵਾਰਡ ਨੰਬਰ 66 ਹੈ, ਇਹਦਾ ਬਹੁਤ ਥੋੜ੍ਹਾ ਹਿੱਸਾ ਪੁਰਾਣੀ ਸਾਡੀ ਵਾਰਡ ਦੇ ਵਿੱਚ ਸੀ। ਤਕਰੀਬਨ ਤਿੰਨ ਚਾਰ ਵਾਰਡਸ ਨੂੰ ਮਿਲਾ ਕੇ ਇਹ ਵਾਰਡ ਬਣੀ ਹੈ। ਔਰ ਸਾਰਿਆਂ ਨੂੰ ਪਤਾ ਹੈ ਕਿ ਕਾਰਪੋਰੇਸ਼ਨ ਦਾ ਹਾਊਸ ਪ੍ਰੋਪਰ ਆਪਣਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਔਰ ਹਾਊਸ ਦੀ ਮੀਟਿੰਗ ਨਹੀਂ ਹੋਈ। ਉਹਦੇ ਵਿੱਚ ਹਾਊਸ ਦੀ ਮੀਟਿੰਗ ਹੁੰਦੀ ਹੈ ਔਰ ਫੰਡਸ ਪਾਸ ਹੁੰਦੇ ਆ, ਲੇਕਿਨ ਫਿਰ ਵੀ ਕਿਸੇ ਤਰੀਕੇ ਦੇ ਨਾਲ ਅਸੀਂ, ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ 66 ਨੰਬਰ, ਮੈਂ ਖੁਦ ਸਿੰਸੀਅਰ ਐਫਰਟ ਕਰ ਰਿਹਾ ਕਿ ਇਹਦੇ ਵਿੱਚ ਡਿਵੈਲਪਮੈਂਟ ਅਸੀਂ ਕਰਵਾ ਕੇ ਦੇਣੀ ਹੈ। ਔਰ 66 ਨੰਬਰ ਵਾਰਡ ਦੇ ਵਿੱਚ ਕੁਝ ਗਲੀਆਂ ਦੇ ਉਦਘਾਟਨ ਅਸੀਂ ਰਿਪੇਅਰ ਐਂਡ ਮੇਨਟੇਨੈਂਸ ਦੇ ਕੰਮ ਆਲਰੇਡੀ ਚੱਲ ਰਹੇ ਹੈ। ਕਿਸੇ ਦਾ ਕੋਈ ਘਰ ਦੇ ਬਾਹਰ ਕੋਈ ਟੁੱਟਾ ਹੋਇਆ ਏਰੀਆ ਹੈਗਾ, ਕੋਈ ਚੈਂਬਰ ਬਣਨ ਵਾਲਾ ਹੈ, ਉਹ ਸਾਨੂੰ ਦੱਸ ਸਕਦਾ ਹੈ। ਕੁਛ ਨਵੀਆਂ ਟਾਈਲਸ ਲੱਗਣ ਵਾਲੀਆਂ, ਕੁਛ ਦਿਨ ਪਹਿਲੇ ਅਸੀਂ ਰਾਮਨਗਰ ਕਲੋਨੀ ਮੇਨ ਰੋਡ ਦੇ ਉੱਪਰ ਸ਼ੁਰੂ ਕਰਵਾਈਆਂ, ਆਦਰਸ਼ ਨਗਰ ਦੇ ਵਿੱਚ ਕਰਵਾਇਆ, ਆਜ਼ਾਦ ਨਗਰ ਦੇ ਵਿੱਚ ਕਰਵਾਇਆ ਰਿਪੇਅਰ ਐਂਡ ਮੇਨਟੇਨੈਂਸ ਦੇ ਕੰਮ। ਜਿਹੜੇ ਜਿਹੜੇ ਸਾਡੇ ਰਿਪੇਅਰ ਐਂਡ ਮੇਨਟੇਨੈਂਸ ਦੇ ਕੰਮ ਸਾਡੇ ਨੌਲੇਜ 'ਚ ਆ ਰਹੇ, ਅਸੀਂ ਕਰਵਾ ਰਹੇ ਹਾਂ। ਨਵੀਆਂ ਗਲੀਆਂ ਜਿਹੜੀਆਂ ਬਣਨ ਵਾਲੀਆਂ, ਬੜੀ ਜਲਦੀ ਅਸੀਂ ਉਹਨਾਂ ਦਾ ਉਦਘਾਟਨ ਕਰਕੇ ਦੇਵਾਂਗੇ, ਸ਼ੁਰੂ ਕਰਵਾ ਕੇ ਉਹਨਾਂ ਨੂੰ ਕੰਪਲੀਟ ਤਰੀਕੇ ਨਾਲ ਬਣਵਾ ਕੇ ਦੇਵਾਂਗੇ।
ਇਹਦਾ ਮਿਡਲ ਕਲਾਸ ਏਰੀਆ ਹੈਗਾ, ਪਰ ਲੋਕਾਂ ਜਿਹੜੇ ਮਕਾਨ ਤੇ ਉੱਚੇ ਨਹੀਂ ਕਰ ਸਕਦੇ ਜਾਂ ਗਲੀਆਂ ਉੱਚੀਆਂ ਨਹੀਂ ਕਰਵਾ ਸਕਦੇ ਕਈ ਗਰੀਬ ਕਰਕੇ, ਪਰ ਉਹਨਾਂ ਦਾ ਇੱਕ ਕਹਿਣਾ ਹੈਗਾ ਕਿ ਛੋਟਾ ਜਿਹਾ ਕਿ ਜਾਂ ਨਾਲ ਰਿਕੁਐਸਟ ਲਾ ਲਓ ਕਿ ਜਿਸ ਤਰ੍ਹਾਂ ਪਹਿਲੇ ਮੋਟਰ ਚੱਲਦੀ ਸੀ, ਉਸ ਤਰ੍ਹਾਂ ਜੇਕਰ ਮੋਟਰ ਚਾਲੂ ਹੋ ਜਾਏ ਤਾਂ ਇਹਦਾ ਪਾਣੀ ਦਾ ਕੋਈ ਸਮੱਸਿਆ।
ਦੇਖੋ, ਅਸੀਂ ਉਹਦੇ ਵਾਸਤੇ ਰਿਕੁਐਸਟ ਕੀਤੀ ਹੈ ਔਰ ਸਾਨੂੰ ਜੋ ਮੈਸੇਜ ਮਿਲਿਆ ਕਿ ਐਸਟੀਪੀ ਪਲਾਂਟ, ਹਰ ਇੱਕ ਜੋ ਸੀਵਰੇਜ ਸਿਸਟਮ ਪੈਂਦਾ, ਇਹਨਾਂ ਦੇ ਉੱਪਰ ਇੱਕ ਬਾਡੀਜ਼ ਹੁੰਦੀਆਂ। ਜੋ ਸੀਵਰੇਜ ਟਰੀਟਮੈਂਟ ਪਲਾਂਟ ਐਨਜੀਟੀ ਹੈ, ਉਹਦੇ ਉੱਪਰ ਦੇਖਣ ਦੇ ਵਾਸਤੇ ਕਿ ਕਿੰਨਾ ਪਾਣੀ ਟਰੀਟ ਹੋ ਰਿਹਾ, ਕਿੰਨਾ ਪਾਣੀ ਟਰੀਟ ਨਹੀਂ ਹੋ ਰਿਹਾ। ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਤੋਂ ਸੀਚੇਵਾਲ ਸਾਹਿਬ, ਐਨਜੀਟੀ ਦੇ ਮੈਂਬਰ ਵੀ ਨੇ। ਔਰ ਜਗ੍ਹਾ ਜਗ੍ਹਾ ਦੇ ਉੱਪਰ ਜੇ ਮੋਟਰਾਂ ਦੇ ਨਾਲ ਹੀ ਪਾਣੀ ਕੱਢਣਾ ਸੀ, ਫਿਰ ਐਸਟੀਪੀ ਪਲਾਂਟਸ ਲਗਾਉਣ ਦਾ ਕੀ ਫਾਇਦਾ ਸੀ? ਗਵਰਨਮੈਂਟ, ਵਰਲਡ ਬੈਂਕ ਇਹ ਕਹਿੰਦਾ। ਔਰ ਜੇ ਫੈਸਿਲਿਟੀ ਇੱਕ ਪ੍ਰੋਪਰ ਤਰੀਕੇ ਦੇ ਨਾਲ ਦਿੱਤੀ ਹੈ ਗੁਰੂ ਨਗਰੀ ਵਾਸੀਆਂ ਨੂੰ, ਉਹਨਾਂ ਦੇ ਵਿੱਚ ਲਾਪਰਵਾਹੀ ਕਿੱਥੇ ਹੋਈ ਹੈ ਇੰਸਟਾਲੇਸ਼ਨ ਦੇ ਵਿੱਚ ਜਾਂ ਐਸਟੀਪੀ ਪਲਾਂਟ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਚੱਲਦੇ, ਇਹਨਾਂ ਚੀਜ਼ਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਜੇ ਐਸਟੀਪੀ ਪਲਾਂਟ ਪ੍ਰੋਪਰ ਤਰੀਕੇ ਦੇ ਨਾਲ ਚੱਲਦੇ ਹੋਣ, ਸੀਵਰੇਜ ਪ੍ਰੋਪਰ ਤਰੀਕੇ ਦੇ ਨਾਲ ਪਿਆ ਹੋਵੇ ਔਰ ਲੋਕ ਪਲਾਸਟਿਕ ਜਿਹੜਾ ਆਪਣਾ ਘਰ ਦਾ, ਇਸ ਤਰ੍ਹਾਂ ਦੀਆਂ ਚੀਜ਼ਾਂ। ਦੇਖੋ, ਸੀਵਰੇਜ ਤੁਹਾਡੇ ਬਾਥਰੂਮ ਦੇ ਪਾਣੀ ਦੇ ਵਾਸਤੇ ਜਾਂ ਰਸੋਈ ਦੇ ਪਾਣੀ ਦੇ ਵਾਸਤੇ ਬਣਿਆ ਹੈ, ਬਾਲਸ ਦੇ ਵਾਸਤੇ ਨਹੀਂ, ਨੈਪਕਿਨਸ ਦੇ ਵਾਸਤੇ ਨਹੀਂ, ਪਲਾਸਟਿਕ ਦੇ ਵਾਸਤੇ ਨਹੀਂ, ਇਹਨਾਂ ਚੀਜ਼ਾਂ ਦੇ ਵਾਸਤੇ ਸੀਵਰੇਜ ਨਹੀਂ ਪਿਆ ਬਣਿਆ। ਔਰ ਇਹ ਤੁਸੀਂ ਇੰਦਰਪੁਰੀ ਏਰੀਆ ਦੀ ਗੱਲ ਕਰਦੇ ਪਏ ਹੋ, ਕੁਝ ਘਰਾਂ ਨੇ ਦੁੱਧ ਦੇਣ ਵਾਲੇ ਪਸ਼ੂ ਆਪਣੇ ਘਰ ਰੱਖੇ ਹੈ, ਉਹਦਾ ਸਾਰਾ ਗੋਬਰ ਸੀਵਰੇਜ ਦੇ ਵਿੱਚ ਪਾ ਰਿਹਾ। ਗਲਤੀ ਤੇ ਇੱਕ ਘਰ ਦੀ ਹੈ, ਲੇਕਿਨ ਭੁਗਤਣਾ 100 ਘਰਾਂ ਨੂੰ ਪੈਂਦਾ ਉਹ ਚੀਜ਼। ਅਸੀਂ ਦੋ ਤਿੰਨ ਵਾਰੀ ਸਫਾਈ ਕਰਵਾਈ ਹੈ ਔਰ ਚੌਥੀ ਵਾਰੀ ਫੇਰ ਜਿਹੜੀ ਕੰਪਲੇਂਟ ਆਈ ਹੈ ਸਾਨੂੰ, ਉਹ ਗੋਬਰ ਦੀ ਕੰਪਲੇਂਟ ਆਈ ਹੈ, ਸੀਵਰੇਜ ਦੇ ਵਿੱਚੋਂ ਨਿਕਲਿਆ। ਬਾਰ-ਬਾਰ ਇਹ ਚੀਜ਼ਾਂ ਦੇਖੋ, ਕਿਸ ਤਰ੍ਹਾਂ ਇੱਕ ਕੌਂਸਲਰ ਜਾਂ ਸਰਕਾਰ ਠੀਕ ਕਰਵਾ ਸਕਦੀ ਹੈ? ਇਹਨਾਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਿੰਸੀਅਰ ਹੋਣਾ ਚਾਹੀਦਾ। ਲੋਕ ਸਾਨੂੰ ਕੰਪਲੇਂਟ ਕਰਨ ਤੋਂ ਪਹਿਲੇ ਉਹ ਪਰਸਨ ਦੇ ਨਾਲ ਵੀ ਗੱਲ ਕਰਨ ਵੀ ਭਾਈ, ਇਹਨਾਂ ਨੂੰ ਜੋ ਨੋਰਮਸ ਬਣੇ ਆ, ਉਹਦੇ ਅਨੁਸਾਰ ਤੂੰ ਲੈ ਜਾ ਇਹਨਾਂ ਨੂੰ। ਅਸੀਂ ਨੋਟਿਸ ਵੀ ਦਿੱਤੇ ਆ ਉਹਨਾਂ ਬੰਦਿਆਂ ਨੂੰ।
ਜਿਸ ਤਰ੍ਹਾਂ ਤੁਸੀਂ ਫਿਰ ਉਹਨਾਂ ਨੂੰ ਮਨਾ ਕਰੋ ਕਿ ਇਹਨਾਂ ਨੂੰ ਨਾ ਕਰੋ, ਇਲਾਕੇ ਦੇ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ ਤੇ ਜਾਂ ਹੋਰ ਕਿਤੇ ਜਾ
ਤੁਹਾਡੇ ਵੱਲੋਂ ਵਾਰਨਿੰਗ ਕੋਈ ਉਹਨਾਂ ਨੂੰ ਲਿਖ ਕੇ ਦਿੱਤੀ?
ਕਿਤੇ ਹੋਰ ਜਾ ਕੇ ਸੁੱਟੋ ਇਹ ਚੀਜ਼।
ਵਾਰਨਿੰਗ ਵੀ ਦਿੱਤੀ ਹੈ ਜੀ ਔਰ ਈਵਨ ਨੋਟਿਸ ਵੀ ਦਿੱਤੇ ਹੈ ਔਰ ਐਮੀਕੇਬਲੀ ਲੋਕ ਇਸ ਚੀਜ਼ ਦਾ ਹੱਲ ਕਰ ਲੈਣ ਆਪਸ ਦੇ ਵਿੱਚ ਸਲਾਹ ਕਰਕੇ। ਜਦੋਂ ਅਸੀਂ ਕਿਸੇ ਨੂੰ ਸਖਤੀ ਕਰਨੀ ਹੈ, ਕੋਈ ਜੁਰਮਾਨਾ ਪਵਾਉਣਾ ਹੈ, ਤੇ ਉਹਨਾਂ ਲੋਕਾਂ ਨੇ ਸਾਨੂੰ ਸਿਫਾਰਿਸ਼ ਲੈ ਕੇ ਆ ਜਾਣਾ ਕਿ ਇਹਨੂੰ ਛੱਡ ਦਿਓ ਜੀ, ਗਰੀਬ ਆਦਮੀ ਹੈ ਜੀ, ਇਹਦਾ ਇਹ ਫਾਇਦਾ, ਇਹਦਾ ਇਹ ਫਾਇਦਾ। ਸੋ ਕੌਂਸਲਰ ਇੱਕ ਦੇਖੋ ਬੜੀ ਛੋਟੀ ਪੋਸਟ ਹੈ, ਲੇਕਿਨ ਰਿਲੇਸ਼ਨਸ ਦੇ ਵਿੱਚ ਇੱਕ ਜੁੜਿਆ ਹੁੰਦਾ ਬੰਦਾ। ਚਾਰ ਮੋਤਬਰ ਆਣਗੇ, ਉਹਨਾਂ ਨੂੰ ਕਈ ਵਾਰੀ ਕੀ ਹੈ ਕਹਿਣਾ, ਥੋੜ੍ਹਾ ਸਮਝਦਾਰੀ ਲੋਕਾਂ ਨੂੰ ਵੀ ਚਾਹੀਦੀ ਹੈ, ਜਿੱਥੇ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੁੱਕਣ ਦੇ ਵਾਸਤੇ ਮਜਬੂਰ ਨਾ ਕਰਨ, ਆਪਣੇ ਘਰਾਂ ਦੇ ਕਨੈਕਸ਼ਨ ਲੈਣ, ਪ੍ਰਾਪਰਟੀ ਟੈਕਸ ਪੇ ਕਰਨ। ਜੇ ਕੂੜੇ ਵਾਲੀ ਲਿਫਟਿੰਗ ਦੀ ਪ੍ਰੋਬਲਮ ਜਿਹੜੀ ਹੈਗੀ ਹੈ, ਹੁਣ ਤਾਂ ਚਲੋ ਨਹੀਂ ਆ ਰਹੇ ਉਹ, ਜਦੋਂ ਰੈਗੂਲਰ ਸੀ ਜਾਂ ਅੱਗੋਂ ਰੈਗੂਲਰ ਹੋ ਜਾਣੇ ਆ, ਪ੍ਰੋਪਰ ਤਰੀਕੇ ਦੇ ਨਾਲ ਜੋ ਉਹਨਾਂ ਦੇ ਚਾਰਜਿਸ ਬਣਦੇ ਆ, ਜੇ ਰੈਜ਼ੀਡੈਂਸ਼ੀਅਲ ਹੈਗਾ ਤਾਂ ਰੈਜ਼ੀਡੈਂਸ਼ੀਅਲ ਦੇ ਹਿਸਾਬ ਨਾਲ, ਜੇ ਕਮਰਸ਼ੀਅਲ ਹੈ ਤਾਂ ਕਮਰਸ਼ੀਅਲ ਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਪੇ ਕਰਨ। ਜਦੋਂ ਦੇਖੋ ਸਰਕਾਰ ਦੇ ਕੋਲ ਪੈਸਾ ਜਾਂਦਾ ਹੈ, ਵਾਟਰ ਸਪਲਾਈ ਦਾ ਜਿਹੜਾ ਬਿੱਲ ਹੈ, ਸੀਵਰੇਜ ਦਾ ਜਿਹੜਾ ਬਿੱਲ ਹੈ, ਉਹ ਸਰਕਾਰ ਕੋਲ ਜਾਏਗਾ ਤੇ ਅਸੀਂ ਹੱਕਦਾਰ ਬਣ ਜਾਂਦੇ ਹਾਂ ਕਿ ਸਰਕਾਰ ਸਾਨੂੰ ਫੈਸਿਲਿਟੀ ਦੇਵੇ, ਸਰਕਾਰ ਸਾਨੂੰ ਕਲੀਨਿੰਗ ਦੀ ਜ਼ਿੰਮੇਵਾਰੀ ਲਵੇ। ਜਦੋਂ ਅਸੀਂ ਕਨੈਕਸ਼ਨ ਨਹੀਂ ਲੈਣਾ, ਬਿੱਲ ਹੀ ਪੇ ਨਹੀਂ ਕਰਨਾ, ਕੂੜੇ ਵਾਲੇ ਨੂੰ ਵੀ ਪੈਸੇ ਨਹੀਂ ਦੇਣੇ, ਫਿਰ ਕਿਤੇ ਨਾ ਕਿਤੇ ਦੇਖੋ ਲਾਪਰਵਾਹੀ ਸਾਡੇ ਵੱਲੋਂ ਵੀ ਹੈਗੀ ਹੈ।
ਵਾਰਡ ਨੰਬਰ 66 ਦੇ ਲੋਕਾਂ ਨੂੰ ਕੀ ਮੈਸੇਜ
ਵਾਰਡ ਨੰਬਰ 66 ਦੇ ਲੋਕਾਂ ਨੂੰ ਇਹ ਅਪੀਲ ਕਰਾਂਗਾ, ਇਹ ਮੈਸੇਜ ਦਿਆਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਆਪਣੀ ਸਿਹਤ ਦਾ ਖਿਆਲ ਰੱਖੋ, ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਐਜੂਕੇਸ਼ਨ ਇੱਕ ਇਸ ਤਰ੍ਹਾਂ ਦਾ ਹਥਿਆਰ ਹੈ, ਇੱਕ ਵੈਪਨ ਹੈ, ਜਿਹੜਾ ਤੁਹਾਨੂੰ ਤਰੱਕੀ ਦੇ ਰਾਹ ਦੇ ਉੱਪਰ ਲੈ ਜਾਂਦਾ। ਔਰ ਆਪਣੇ ਆਲੇ ਦੁਆਲੇ ਸਾਫ਼ ਸਫਾਈ ਰੱਖੋ। ਫੈਸਟੀਵਲ ਸੀਜ਼ਨ ਹੈ, ਜਿਹੜੀ ਸ਼ਾਪਿੰਗ ਕਰਨੀ ਹੈ, ਛੋਟੇ ਛੋਟੇ ਦੁਕਾਨਦਾਰਾਂ ਦੇ ਕੋਲੋਂ, ਗਰੀਬ ਬੰਦਿਆਂ ਦੇ ਕੋਲੋਂ, ਜਿਹੜੇ ਹੱਥ ਨਾਲ ਕੰਮ ਕਰਨ ਵਾਲੇ ਆ, ਉਹਨਾਂ ਦੇ ਕੋਲੋਂ ਖਰੀਦਦਾਰੀ ਕਰੋ, ਗਰੀਬ ਬੰਦਾ ਵੀ ਕੁਛ ਨਾ ਕੁਛ ਅਰਨਿੰਗ ਕਰ ਸਕੇ। ਔਰ ਨਵਰਾਤਰਿਆਂ ਦੀ, ਆਉਣ ਵਾਲੇ ਤਿਉਹਾਰਾਂ ਦੀ ਐਡਵਾਂਸ ਦੇ ਵਿੱਚ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਮੈਂ ਬੇਨਤੀ ਕਰਦਾ ਵਾਹਿਗੁਰੂ ਦੇ ਅੱਗੇ, ਮਾਤਾ ਰਾਣੀ ਦੇ ਅੱਗੇ, ਪਰਮਪਿਤਾ ਪਰਮਾਤਮਾ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਅੱਗੇ ਕਿ ਵਾਰਡ ਨੰਬਰ 66 ਦੇ ਨਹੀਂ, ਸਾਰੇ ਗੁਰੂ ਨਗਰੀ ਦੇ ਵਾਸੀਆਂ ਨੂੰ ਤਰੱਕੀ ਦੇਣ, ਵਾਰਡ ਨੰਬਰ 66 ਦੇ ਵਾਸੀਆਂ ਨੂੰ ਵੀ ਤਰੱਕੀ ਦੇਣ, ਤੰਦਰੁਸਤੀ ਦੇਣ, ਖੁਸ਼ਹਾਲ ਜੀਵਨ ਦੇਣ।